ਇੱਕ ਕਿਸੇ ਮੇਰੇ ਵੀਰ ਦਾ ਸਵਾਲ ਆਇਆ ਸੀ ਕਿ ਪਰਲੋ ਆਉਣ ਵਾਲੀ ਹੈ, ਬੜੀਆਂ ਆਫਤਾਂ ਆਉਣ ਵਾਲੀਆਂ, ਕੀ ਸੱਚੀ ਮੁੱਚੀ ਆਉਣ ਵਾਲੀਆਂ ਨੇ ਔਰ ਅਸੀਂ ਕਿੱਦਾਂ ਬਚੀਏ? ਮੈਂ ਕਿਸੇ ਚੀਜ਼ ਦਾ ਵਿਰੋਧ ਤਾਂ ਕਰਕੇ ਖੁਸ਼ ਨਹੀਂ, ਪਰ ਇਹ ਸਾਰੀਆਂ ਨੈਗੇਟਿਵਿਟੀਆਂ ਨੇ। ਸਾਡਾ ਜੀਵਨ ਧਰਤੀ ਦੇ ਉੱਤੇ ਬਚ ਸਕੇ ਉਹਦੇ ਵਾਸਤੇ ਪਤਾ ਹੀ ਨਹੀਂ ਕਿੰਨੀ ਜ਼ਬਰਦਸਤ ਇੰਜੀਨੀਅਰਿੰਗ ਕੀਤੀ ਹੈ ਜਿਸ ਪਰਮਾਤਮਾ ਨੇ। ਉਸ ਨੂੰ ਕੀ ਲੋੜ ਹੈ ਸਾਡੇ ਉੱਤੇ ਆਫਤਾਂ ਭੇਜਣ ਦੀ? ਉਸ ਨੂੰ ਕੀ ਲੋੜ ਆ ਸਾਨੂੰ ਪਾਣੀ 'ਚ ਡੋਬ ਡੋਬ ਮਾਰਨ ਦੀ? ਉਹਨੂੰ ਕੀ ਲੋੜ ਆ ਸਾਡੀ ਧਰਤੀ ਨੂੰ ਖਤਮ ਕਰਨ ਦੀ? ਉਸ ਵੀਰ ਨੇ ਕੁਝ ਲਿੰਕ ਵੀ ਭੇਜੇ, ਕੋਈ ਸਾਡੇ ਅਧਿਆਤਮਿਕ ਵੀਰ ਨੇ, ਉਹਨਾਂ ਦਾ ਫਿਰ ਮੈਂ ਚੈਨਲ ਵੀ ਸਾਰਾ ਦੇਖਿਆ ਔਰ ਦੇਖਿਆ ਕਿ ਉਹਦੇ ਵਿੱਚ ਸਾਰਾ ਹੀ ਇੱਦਾਂ ਹੀ ਹੈ ਕਿ ਬੜੀਆਂ ਆਫਤਾਂ ਆਉਣ ਵਾਲੀਆਂ, ਸਿਮਰਨ ਕਰੋ, ਭਜਨ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਕਿ ਨਹੀਂ ਤੇ ਤੁਹਾਡਾ ਬੜਾ ਔਖਾ, ਬੜਾ ਭਿਆਨਕ ਸਮਾਂ ਆਉਣ ਵਾਲਾ। ਇਹ ਸਾਰੀਆਂ ਚੀਜ਼ਾਂ ਜੋ ਵੀ ਨੇ, ਇਹ ਸਾਰਾ ਡਰ ਦਾ ਕਾਰੋਬਾਰ ਹੈ। ਡਰਾਓ, ਲੋਕਾਂ ਨੂੰ ਗੁਲਾਮ ਬਣਾਓ, ਇੱਦਾਂ ਬਿਲਕੁਲ ਨਹੀਂ ਹੈ। ਉਹ ਪਰਮਾਤਮਾ ਸਾਡਾ ਪ੍ਰੇਮੀ ਹੈ, ਸਾਡਾ ਭਲਾ ਚਾਹੁਣ ਵਾਲਾ, ਔਰ ਉਹ ਕਿਤੇ ਸਿਮਰਨ ਦਾ ਭੁੱਖਾ। ਹਾਂ, ਸਿਮਰਨ ਕਰਨਾ ਤੁਸੀਂ ਆਪਣੇ ਆਨੰਦ ਵਾਸਤੇ ਕਰੋ, ਡਰ ਕੇ ਨਹੀਂ ਕਿ ਆਫਤਾਂ ਆਉਣੀਆਂ ਨੇ ਔਰ ਸਾਨੂੰ ਪਰਮਾਤਮਾ ਬਚਾਊਗਾ। ਬਚਾਊਗਾ ਵੀ ਤੇ ਕੀ ਹੋਊਗਾ? ਸਰੀਰ ਬਚੂਗਾ? ਸਰੀਰ ਤਾਂ ਵੈਸੇ ਵੀ ਖਤਮ ਹੋ ਹੀ ਜਾਣਾ, ਹੁਣ ਨਾ ਹੋਊਗਾ ਵੀਹ ਤੀਹ ਸਾਲ ਬਾਅਦ ਹੋ ਜਾਊਗਾ, ਪੰਜਾਹ ਸਾਲ ਬਾਅਦ ਹੋ ਜਾਊਗਾ, ਇਹ ਤਾਂ ਖਤਮ ਹੋਣਾ ਹੀ ਹੋਣਾ। ਸਰੀਰ ਖਤਮ ਹੋਣਾ ਡਿਫਰੈਂਟ ਗੱਲ ਆ। ਔਰ ਉਹਦੇ ਨਾਲੋਂ ਚੰਗਾ ਨਹੀਂ ਕਿ ਸਿਮਰਨ ਕਰਨਾ ਤਾਂ ਉਹਦੇ ਵਾਸਤੇ ਕਰੋ ਕਿ ਤੁਸੀਂ ਆਪਣੇ ਸਰੀਰ ਦੇ ਵਿੱਚ ਉਸ ਚੀਜ਼ ਨੂੰ ਜਾਣੋ ਜਿਹੜੀ ਕਦੀ ਖਤਮ ਨਹੀਂ ਹੁੰਦੀ। ਡਰ ਕੇ ਸਿਮਰਨ ਨਹੀਂ ਕਿ ਸਾਡਾ ਸਰੀਰ ਬਚਾ ਲਓ। ਜਿਵੇਂ ਨੇਤਾ ਹੁੰਦੇ ਆ ਨਾ, ਚਮਚਿਆਂ ਨੂੰ ਤੇ ਬਚਾ ਲੈਂਦੇ ਕੇਸਾਂ ਤੋਂ, ਬਾਕੀਆਂ ਨੂੰ ਰਗੜ ਦਿੰਦੇ ਆ। ਤੁਸੀਂ ਸਿਮਰਨ ਕਰਨਾ ਉਹਦੇ ਵਿੱਚ ਮਾੜੀ ਗੱਲ ਨਹੀਂ, ਪਰ ਸਿਮਰਨ ਆਪਣੇ ਆਨੰਦ ਵਾਸਤੇ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਭਰ ਕੇ ਕਰੋ, ਅਹੋ ਭਾਵ ਦੇ ਵਿੱਚ ਕਰੋ ਕਿ ਵਾਹ ਪਰਮਾਤਮਾ ਕਿਆ ਬਾਤ ਆ। ਸ਼ਾਂਤੀ, ਸੁੱਖ, ਆਨੰਦਿਤ ਹੋਣ ਲਈ ਕਰੋ, ਉਹਦੇ ਨਾਲ ਇੱਕ ਮਿੱਕ ਹੋਣ ਵਾਸਤੇ ਕਰੋ। ਪਰ ਇਹਨਾਂ ਚੀਜ਼ਾਂ ਤੋਂ ਡਰਨਾ ਜਿਹੜਾ ਜੀ ਉਹ ਬੇਵਕੂਫੀ ਮੈਂ ਤਾਂ ਮੰਨੂਗਾ। ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਪਰ ਸਵਾਲ ਆ ਗਿਆ, ਇਹ ਮਨੁੱਖ ਦੇ ਮਨ ਨੂੰ ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਹਾਂ ਕੋਈ ਐਸਟਰੋਇਡ ਟਕਰਾਉਣ ਲੱਗਾ ਆ, ਕੋਈ ਏਲੀਅਨ ਆਉਣ ਲੱਗੇ ਨੇ, ਕੋਈ ਜਲ ਪਰਲੋ ਆਉਣ ਵਾਲੀ ਆ। ਇਸੇ ਚੱਕਰ ਦੇ ਵਿੱਚ ਈਸਾਈਅਤ ਅਜੇ ਤੱਕ ਖੜ੍ਹੀ ਆ ਕਿ ਜਲ ਪਰਲੋ ਆਉਣੀ ਆ, ਕਿਆਮਤ ਦਾ ਦਿਨ ਆਉਣਾ, ਫਿਰ ਉਦੋਂ ਤੁਹਾਡਾ ਨਿਆਂ ਹੋਣਾ। ਡਰਾ ਕੇ ਧਰਮ ਦੇ ਵਿੱਚ ਫਸਾਉਣਾ ਕੋਈ ਚੰਗੀ ਗੱਲ ਨਹੀਂ। ਔਰ ਇਹਨਾਂ ਚੀਜ਼ਾਂ ਕਰਕੇ ਅਜੇ ਤੱਕ ਕਿਸੇ ਦਾ ਕੋਈ ਭਲਾ ਨਹੀਂ ਹੋਇਆ। ਬੜੀ ਵਾਰ ਇੱਦਾਂ ਦੇ ਵੀ ਲੋਕ ਹੋਏ ਨੇ ਕਿ ਜਿਹੜੇ ਇੱਕ ਪਹਾੜੀ ਦੇ ਉੱਪਰ ਹੀ ਚੜ੍ਹ ਕੇ ਕਿ ਜਲ ਪਰਲੋ ਤੇ ਆ ਜਾਣੀ ਆ। ਇੱਕ ਨਿੱਕਾ ਜਿਹਾ ਫਿਰਕਾ ਬਣ ਗਿਆ ਈਸਾਈਅਤ ਦੇ ਵਿੱਚ, ਉਹ ਕਿਸੇ ਪਹਾੜੀ ਦੇ ਉੱਪਰ ਹੀ ਚਲੇ ਗਏ ਕਿ ਜਲ ਪਰਲੋ ਆ ਹੀ ਗਈ ਹੈ। ਉਹਨਾਂ ਨੇ ਇੱਕ ਡੇਟ ਹੀ ਮਿਸ ਦਿੱਤੀ ਕਿ ਇੰਨੀ ਤਰੀਕ ਨੂੰ ਦੁਨੀਆ ਖਤਮ ਹੋ ਜਾਣੀ ਆ, ਔਰ ਇੱਕ ਪਹਾੜੀ ਦੇ ਉੱਪਰ ਚਲੇ ਗਏ। ਉਹ ਡੇਟ ਲੰਘ ਗਈ, ਮਹੀਨਾ ਦੋ ਮਹੀਨੇ ਲੰਘ ਗਏ, ਉਹਨਾਂ ਨੇ ਜਿਹੜਾ ਰਾਸ਼ਨ ਪਾਣੀ ਖੜਿਆ ਸੀਗਾ ਉਹ ਖਤਮ ਹੋ ਗਿਆ।
ਸ਼ਰਮਿੰਦਿਆਂ ਵਾਂਗੂ ਥੱਲੇ ਉਤਰ ਆਏ। ਤਾਂ ਜਿੱਦਾਂ ਆਂਦੇ ਨਾ ਵੀ ਸ਼ਰਮਿੰਦੇ ਦੇ ਢਿੱਡ ਤੇ ਰੁੱਖ ਉੱਗ ਪਿਆ ਤੇ ਉਹ ਕਹਿੰਦਾ ਵੀ ਕੋਈ ਨਹੀਂ ਛਾਵੇਂ ਵਿਆਹ ਕਰਾਂਗੇ, ਉਹ ਗੱਲ ਉਹਨਾਂ ਨੂੰ ਫਿਰ ਪੁੱਛਿਆ ਲੋਕਾਂ ਨੇ ਕਿ ਹਾਂ ਭਾਈ ਦੱਸੋ, ਤੁਸੀਂ ਤਾਂ ਆਂਦੇ ਹੋ ਵੀ ਦੁਨੀਆ ਖਤਮ ਹੋ ਜਾਣੀ ਆ, ਤੇ ਮੁੜ ਆਏ ਜੋ ਆਂਦੇ ਵੀ ਨਹੀਂ ਹੋ ਜਾਣੀ ਸੀ ਖਤਮ, ਅਸੀਂ ਪਹਾੜੀ ਤੇ ਚੜ੍ਹ ਕੇ ਤੇ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਵਗੈਰਾ ਕੀਤੀ ਆ, ਪੈਰ ਪੂਰ ਪਏ ਆ ਪਰਮਾਤਮਾ ਦੇ, ਤੇ ਉਹਨੇ ਬਖਸ਼ਤਾ, ਸਾਰੀ ਧਰਤੀ ਨੂੰ ਬਖਸ਼ਤਾ, ਤੇ ਸਾਡੇ ਕਰਕੇ ਤੁਸੀਂ ਵੀ ਬਚ ਗਏ। ਅਸੀਂ ਨਾ ਹੁੰਦੇ ਤਾਂ ਤੁਸੀਂ ਵੀ ਮਰਨਾ ਸੀ। ਅਸੀਂ ਤੇ ਚੜ੍ਹੇ ਹਾਂ ਕੋਠੇ ਤੇ ਉੱਚੇ ਥਾਂ ਤੇ ਪਹਾੜੀ ਤੇ, ਸਾਨੂੰ ਕੁਛ ਨਹੀਂ ਹੋਣਾ, ਤੁਸੀਂ ਮਰਨਾ ਹੈਗਾ। ਜਿਹੜੇ ਨਾਸਤਕ ਦੇ ਡਰਾਉਣ ਦਾ ਕਾਰੋਬਾਰ ਬੜਾ ਪੁਰਾਣਾ, ਦੋ ਹਜ਼ਾਰ ਸਨ ਦੇ ਵਿੱਚ ਵੀ ਕਹਿੰਦੇ ਸੀ ਕਿ ਸਾਰਾ ਕੁਝ ਖਤਮ ਹੋਣ ਵਾਲਾ, ਫਿਰ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਸਮਝ ਲਓ ਕਿ ਡਰ ਦਾ ਕਾਰੋਬਾਰ ਜਿਹੜਾ ਜੀ ਧਰਮਾਂ ਦਾ ਡਰ ਦੇ ਉੱਤੇ ਖੜ੍ਹਾ ਆ। ਔਰ ਇਸ ਚੀਜ਼ ਦੇ ਮੈਂ ਬਿਲਕੁਲ ਵਿਰੋਧ 'ਚ ਹਾਂ ਜੀ। ਮੈਂ ਕੋਈ ਬਹੁਤਾ ਗਿਆਨੀ ਤਾਂ ਹੈ ਨਹੀਂ, ਪਰ ਮੈਨੂੰ ਪਤਾ ਹੈ ਕਿ ਜੋ ਜੇ ਉਹਨੇ ਕਰਨਾ ਵੀ ਹੋਇਆ, ਮਾਰਨਾ ਵੀ ਹੋਇਆ ਤਾਂ ਤਾਂ ਕੋਈ ਗੱਲ ਨਹੀਂ, don't worry, ਉਹਦੀ ਰਜ਼ਾ। ਸਿਮਰਨ ਉਤੋਂ ਡਰ ਕੇ ਕਰੋ, ਉਹਦੇ ਮੈਂ ਬਿਲਕੁਲ ਵਿਰੋਧ ਦੇ ਵਿਰੋਧ ਵਾਲੀ ਵੀ ਗੱਲ ਕਿਹੜੀ ਹੈ ਇਹਦੇ ਵਿੱਚ ਤਾਂ ਹੈ ਹੀ ਮੂਰਖਤਾ ਕਿ ਡਰ ਕੇ ਸਿਮਰਨ ਕਰੋ, ਨੋ, ਡਰ ਦਾ ਕੋਈ ਮਤਲਬ ਨਹੀਂ। ਇਹ ਤਾਂ ਬੜੀ ਨਾਜ਼ੁਕ ਜਿਹੀ ਡੋਰ ਆ ਸਾਡੀ। ਸੋਲਰ ਫਲੇਅਰ ਆਉਂਦੇ ਨੇ, ਮਾੜਾ ਜਿਹਾ ਚੱਲ ਗਿਆ ਸਾਡਾ ਐਟਮੋਸਫੇਅਰ ਖਤਮ ਹੋ ਗਿਆ, ਧਰਤੀ ਸਾਰੀ ਖਤਮ ਹੋ ਜਾਣੀ ਮਿੰਟੋ ਮਿੰਟ। ਪਰ ਕਿਤੇ ਨਾ ਕਿਤੇ ਉਹ ਬੈਠਾ ਆ, ਉਹਨੇ ਇੰਨੀਆਂ ਸੁਰੱਖਿਆਵਾਂ ਦਿੱਤੀਆਂ ਨੇ। ਐਸਟਰੋਇਡ ਬੜੇ ਆਉਂਦੇ ਨੇ, ਉਹ ਜਿਹੜਾ ਬ੍ਰਹਿਸਪਤੀ ਆ ਸਭ ਤੋਂ ਵੱਡਾ ਗ੍ਰਹਿ, ਉਹ ਆਪਣੇ ਵੱਲ ਖਿੱਚ ਲੈਂਦਾ ਆ। ਫਿਰ ਜਿਹੜੇ ਆਉਂਦੇ ਵੀ ਨੇ, ਉਹ ਇੱਕ ਮੈਂ ਸੁਣਿਆ ਹੈਗਾ ਵਿਗਿਆਨੀ ਕਹਿੰਦੇ ਕਿ ਇੱਕ ਆਇਆ ਵੀ ਐਸਟਰੋਇਡ, ਉਹ ਧਰਤੀ ਨੇ ਉਹਨੂੰ ਖਿੱਚ ਕੇ ਥੋੜ੍ਹੀ ਜਿਹੀ ਤੇਜ਼ ਕਰ ਲਈ ਉਹਦੀ ਸਪੀਡ, ਉਹ ਐਂ ਲੰਘ ਗਿਆ। ਮਤਲਬ ਪਰਮਾਤਮਾ ਨੇ ਕਹਿ ਲਓ ਜਾਂ ਕਿਸੇ ਸ਼ਕਤੀ ਨੇ ਸਾਨੂੰ ਸੁਰੱਖਿਆ ਦਿੱਤੀ ਆ। ਜਿੰਨਾ ਚਿਰ ਉਹਦੀ ਰਜ਼ਾ ਆ ਉਨਾ ਚਿਰ ਤੱਕ ਤੇ ਸਾਰਾ ਕੁਝ ਠੀਕ ਰਹੂਗਾ। ਔਰ ਜਦੋਂ ਖਤਮ ਹੋ ਜਾਣਾ ਹੋਇਆ ਤੇ ਫਿਰ ਉਦਣ ਸਿਮਰਨ ਕਰਨ ਵਾਲੇ ਵੀ ਨਹੀਂ ਬਚਣੇ, ਦੂਜੇ ਵੀ ਨਹੀਂ ਬਚਣੇ, ਪਾਪੀ ਵੀ ਜਿਹੜੇ ਨੇ ਉਹ ਵੀ ਉਹਦੇ ਹੀ ਨੇ। ਔਰ ਇਹ ਖੇਡ ਚੱਲਦੀ ਆ, ਉਹਦੀ ਖੇਡ ਇੱਕ ਰੰਗ ਮੰਚ ਆ। ਜੇ ਰਾਮ ਜੀ ਨੇ ਤੇ ਰਾਵਣ ਵੀ ਆ, ਜੇ ਗੁਰੂ ਗੋਬਿੰਦ ਸਿੰਘ ਜੀ ਸੀਗੇ ਤੇ ਔਰੰਗਜ਼ੇਬ ਵੀ ਸੀਗਾ। ਔਰ ਇਹ ਉੱਦਾਂ ਹੀ ਆ ਜਿੱਦਾਂ ਅਸੀਂ ਕਾਲੇ ਬਲੈਕ ਬੋਰਡ ਦੇ ਉੱਪਰ ਚਿੱਟੇ ਨਾਲ ਲਿਖਦੇ ਹਾਂ ਤਾਂ ਦੋਵੇਂ ਰੰਗ ਜਿਹੜੇ ਆ ਉਹਦੇ ਹੀ ਆ। ਰਜੋਗੁਣ ਹੁੰਦਾ, ਤਮੋਗੁਣ ਹੁੰਦਾ। ਰਜੋਗੁਣੀ ਬੰਦੇ ਹੁੰਦੇ ਨੇ ਜਿਹੜੇ ਚੰਗੇ ਮਤਲਬ ਵਧੀਆ ਕੰਮ ਕਰਦੇ ਨੇ, ਇੱਕ ਤਮੋਗੁਣੀ ਹੁੰਦੇ ਨੇ ਜਿਹੜੇ ਪੁੱਠੇ ਕੰਮ ਕਰਦੇ। ਅਸੀਂ ਤੀਜੇ ਪਾਸੇ ਚੱਲ ਜਾਣਾ। ਰਜੋਗੁਣੀ ਦੀਆਂ ਵੀ ਕੁਛ ਖੂਬੀਆਂ ਲੈ ਲੈਣੀਆਂ, ਤਮੋਗੁਣੀ ਦੀਆਂ ਵੀ ਲੈ ਲੈਣੀਆਂ ਨੇ, ਔਰ ਸਤੋਗੁਣੀ ਹੋ ਜਾਣਾ ਹੈ। ਇਸ ਕਰਕੇ ਕੋਈ ਫਿਕਰ ਵਾਲੀ ਗੱਲ ਨਹੀਂ ਜੀ। ਸਿਮਰਨ ਕਰਨ ਤੋਂ ਮੈਂ ਨਹੀਂ ਡੱਕਦਾ, ਕਰੋ ਤੁਸੀਂ ਜੋ ਕਰਦੇ ਆ, ਧਿਆਨ ਕਰੋ, ਗਹਿਰੇ ਜਾਓ, ਪਰ no problem, nothing to worry. ਕਾਹਦਾ ਡਰ ਆ? ਸਾਡੇ ਗੁਰੂਆਂ ਦੀ ਤਾਂ ਛੱਡੋ, ਜਿਹੜੇ ਭਾਈ ਮਨੀ ਸਿੰਘ ਜੀ ਸੀਗੇ ਉਹਨਾਂ ਨੇ ਜਾਣ ਲਿਆ ਸੀਗਾ ਕਿ ਸਰੀਰ ਆਂਦੇ ਵੀ ਵੱਢਿਆ ਜਾਊਗਾ, ਪਰ ਮੈਂ ਵਿੱਚ ਬੈਠਾ, ਮੈਂ ਨਹੀਂ ਵੱਢਿਆ ਜਾਂਦਾ, ਮੈਨੂੰ ਵੱਢਣ ਦਾ ਕੋਈ ਤੁਹਾਡੇ ਕੋਲ ਤਰੀਕਾ ਹੈ ਨਹੀਂ। ਜਿੱਦਾਂ ਮਰਜ਼ੀ ਟੁਕੜੇ ਟੁਕੜੇ ਵੀ ਕਰ ਦੋਗੇ ਸਰੀਰ ਦੇ, ਮੈਂ ਨਹੀਂ ਵੱਢਿਆ ਜਾਂਦਾ, ਮੈਂ ਤਾਂ ਉਹ ਹਾਂ ਜਿਹੜਾ ਨਹੀਂ ਕਦੀ ਵੀ ਖਤਮ ਹੁੰਦਾ।
ਇਸ ਕਰਕੇ ਉਹਦੇ ਨਾਲੋਂ ਚੰਗਾ, ਡਰਨ ਨਾਲੋਂ ਚੰਗਾ ਕਿ ਉਸ ਚੀਜ਼ ਨੂੰ ਜਾਣੋ ਜਿਹੜੀ ਕਦੀ ਨਹੀਂ ਮਰਦੀ।